ਧਰਨਾ ਜੀ ਇੱਥੇ ਠੇਕਾ ਰੱਖਿਆ ਗਿਆ ਬੂਹੇ ਦੇ ਅੱਗੇ ਸਾਡੇ ਗਰੀਬਾਂ ਲੋਕਾਂ ਦੇ, ਅਸੀਂ ਚੁਕਾਉਣਾ ਚਾਹੁੰਦੇ ਹਾਂ ਇੱਥੇ।
ਇਸ ਤੋਂ ਪਹਿਲਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਨੂੰ ਮਿਲੇ ਹੋ?
ਸਾਰਿਆਂ ਨੂੰ ਮਿਲੇ ਆ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ,
ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਸੁਣਾਈ ਨਹੀਂ ਕੀਤੀ।
ਸੁਣਵਾਈ ਨਹੀਂ ਹੋਈ ਸਾਡੀ। ਅਸੀਂ DC ਸਾਹਿਬ ਦੇ, SSP ਸਾਹਿਬ ਦੇ, DSP ਸਾਹਿਬ ਦੇ, ਅਸੀਂ ਜਿੱਥੋਂ ਤੱਕ ਵੀ ਸਾਥੋਂ ਪਹੁੰਚਿਆ ਗਿਆ ਅਸੀਂ ਗਏ ਆ, ਪਰ ਸਾਡੀ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ ਇਹ ਗੱਲ 'ਚ।
ਕਿੰਨੀ ਦੇਰ ਤੋਂ ਠੇਕਾ ਇੱਥੇ ਜਿਹੜਾ ਹੈਗਾ?
ਠੇਕਾ ਜੀ ਇਹਨਾਂ ਨੇ 2 ਮਹੀਨਾ ਹੋ ਗਿਆ ਇਸ ਗੱਲ ਨੂੰ, ਤੇ ਮਹੀਨੇ ਦੇ ਵਿੱਚ ਵਿੱਚ ਅਸੀਂ 15 ਦਿਨੀ ਵੀ ਜਾਂਦੇ ਸੀਗੇ, 10 ਦਿਨੀ ਵੀ ਗਏ ਆ।
ਇਹ 8 ਦਿਨ ਤੇ ਮਹੀਨਾ ਹੋ ਗਿਆ ਜੀ।
ਇਹਨਾਂ ਨੇ 20 ਦਿਨਾਂ ਦੀ ਮੋਹਲਤ ਦਿੱਤੀ ਸੀ ਸਾਨੂੰ ਵੀ 20 ਦਿਨ, 21ਵਾਂ ਦਿਨ ਨਹੀਂ ਹੋਣ ਦਿੰਦੇ ਅਸੀਂ, ਅਸੀਂ ਠੇਕਾ ਚੁਕਾ ਦਿਆਂਗੇ।
ਇੱਕ ਸੌ
SHO ਨੇ ਮੌਕਾ ਵੇਖਿਆ ਸੀ ਆ ਕੇ, ਉਹਨਾਂ ਨੇ ਕਹਿਤਾ ਵੀ ਅਸੀਂ 21ਵੇਂ ਦਿਨ ਠੇਕਾ ਚੁਕਾ ਦਿਆਂਗੇ, ਵੀ ਸਾਡੀ ਮਰਦਾਨਗੀ ਆ। ਤੇ ਅੱਜ ਇੱਥੇ ਠੇਕਾ ਉਹੀ ਚੱਲੀ ਜਾਂਦਾ, ਸਾਰਾ ਕੁਛ ਉਹੀ ਹੋਈ ਜਾਂਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਬਸ ਇਹੀ ਚਾਹੁੰਦੇ ਹਾਂ ਵੀ ਸਾਡੇ ਬਾਹਰ 'ਚ ਠੇਕਾ ਚੱਕਿਆ ਜਾਵੇ, ਸਾਡੇ ਵੱਲੋਂ ਜਿੱਥੇ ਮਰਜ਼ੀ ਰੱਖਣ ਇਹ, ਜਿੱਥੇ ਮਰਜ਼ੀ ਨਾ ਰੱਖਣ, ਬਸ ਸਾਡੀ ਇਹੀ ਫਰਿਆਦ ਆ, ਹੋਰ ਅਸੀਂ ਕੁਛ ਨਹੀਂ ਚਾਹੁੰਦੇ।
ਇਹ ਪਹਿਲੇ ਠੇਕਾ ਕਿੱਥੇ ਸੀਗਾ?
ਪਹਿਲਾਂ ਠੇਕਾ ਪਿੰਡ ਦੇ ਉੱਧਰਲੇ ਪਾਸੇ ਸੀ, ਜ਼ਿਮੀਂਦਾਰਾਂ ਵਾਲੇ ਪਾਸੇ, ਉੱਧਰੋਂ ਤਾਂ ਅਗਲਿਆਂ ਨੇ ਚੁਕਾਤਾ ਲੜਾਈਆਂ ਕਰ ਕਰਕੇ, ਤੇ ਇਹਨਾਂ ਨੇ ਹੁਣ ਗਰੀਬ ਲੋਕਾਂ ਦੇ ਬੂਹਿਆਂ 'ਚ ਰੱਖਤਾ, ਖੇਤਾਂ 'ਚ ਲਗਾਏ, ਪਤਾ ਨਹੀਂ ਸਾਨੂੰ ਕਿੱਥੇ ਲਗਾਏ ਕਿੱਥੇ ਨਹੀਂ। ਹੁਣ ਕਹਿੰਦੇ ਆ ਜਗ੍ਹਾ ਵੀ ਤੁਸੀਂ ਦਿਓ। ਹੁਣ ਅਸੀਂ ਕਿਹੜਾ ਜਗ੍ਹਾ ਕਾਰਮੀ ਸੀ ਇਹਨਾਂ ਨਾਲ, ਜੇ ਅਸੀਂ ਇਹਨਾਂ ਨੂੰ ਜਗ੍ਹਾ ਦਿੱਤੀ ਆ, ਅਸੀਂ ਜਗ੍ਹਾ ਦਿੱਤੀ ਸੀ ਇਹਨੇ ਲੀੜਾ ਕੱਪੜਾ ਵੇਚਣ ਵਾਸਤੇ। ਇਹ ਮੈਡਮ ਨੇ ਇਹ ਗੱਲ ਕਹੀ ਸੀ ਵੀ ਮੈਂ ਲੀੜਾ ਕੱਪੜਾ ਵੇਚਣਾ, ਲੀੜਾ ਕੱਪੜਾ ਵੇਚਣ ਵਾਸਤੇ ਇਹਨੇ ਦੁਕਾਨ ਕੀਤੀ ਸੀ। ਸਾਡੀ ਮਜਬੂਰੀ ਸੀ, ਅਸੀਂ ਇਹਨੂੰ ਜਗ੍ਹਾ ਦੇਤੀ ਮਰਲਾ, ਅਸੀਂ ਇਹਨੂੰ ਇਹ ਥੋੜ੍ਹੀ ਕਿਹਾ ਸੀ ਵੀ ਤੂੰ ਠੇਕਾ ਰੱਖ ਕੇ ਬਹਿ ਜਾ ਇੱਥੇ।
ਠੇਕੇ ਦੀ ਕਮਾਈ ਨਾ ਪਾਲ।
ਅਸੀਂ ਇਕੱਲੇ ਨਾ ਕਵਾਂਗੇ ਤੇ ਦੁਨੀਆ ਜਿਹੜੀ ਸਾਰੀ ਅਗਲੇ ਆਂਦੇ ਅਸੀਂ ਵਿਰੋਧ ਹਾਂ ਠੇਕੇ ਦੇ, ਅਸੀਂ ਨਹੀਂ ਰੱਖਣ ਦੇਣਾ ਇੱਥੇ ਠੇਕਾ, ਚੱਕਣਾ ਚਾਹੀਦਾ ਬਸ।
ਕੋਈ ਕਾਰਨ ਨਹੀਂ ਵੀਰ ਜੀ, ਥਾਂ ਮੇਰਾ ਆਪਦਾ ਲਿਆ ਸੀ ਜਗ੍ਹਾ ਇਹ, ਤੇ ਪਹਿਲਾਂ ਮੈਂ ਕੱਪੜੇ ਦੀ ਦੁਕਾਨ ਕੀਤੀ ਸੀ। ਉਦੋਂ ਬਾਅਦ ਮੈਂ ਰਾਇ ਕੀਤੀ ਆ ਵੀ ਇੱਥੇ ਠੇਕੇ ਵਾਲੇ ਆ ਗਏ। ਠੇਕਾ ਵੀ ਮੈਂ ਆਪਦੀ ਮਰਜ਼ੀ ਨਾਲ ਰਖਾਇਆ ਕਿਉਂਕਿ ਮੇਰੇ ਕਮਾਈ ਵਾਲਾ ਸਾਧਨ ਹੈ ਨਹੀਂ ਕੋਈ। ਬੇਟਾ ਮੇਰੇ ਹੈ ਨਹੀਂ, ਘਰ ਵਾਲਾ ਮੇਰਾ ਦਾਰੂ ਪੀ ਕੇ ਕਿਤੇ ਦਿਹਾੜੀ ਲਾਉਂਦਾ, ਕਿਤੇ ਨਹੀਂ ਲਾਉਂਦਾ, ਤੇ ਬੇਟੀਆਂ ਦੀ ਪੜ੍ਹਾਈ ਲਿਖਾਈ ਕਿੰਨਾ ਖਰਚ ਘਰ ਦਾ ਬਣ ਜਾਂਦਾ, ਉਹਦੇ ਕਰਕੇ ਮੈਂ ਆਪਦੀ ਮਜਬੂਰੀ ਦੇ ਵਿੱਚ ਇਹ ਕੰਮ ਕਰਦੀ ਹਾਂ। ਕੋਈ ਇੱਥੇ ਖੜਦਾ ਨਹੀਂ, ਸ਼ਰਾਬ ਨਹੀਂ ਪੀਂਦਾ ਕਿ ਕੋਈ ਬਹਿੰਦਾ ਨਹੀਂ ਇੱਥੇ, ਕੋਈ ਵੀ ਦਿੱਕਤ ਵਾਲੀ ਗੱਲ ਹੈ ਨਹੀਂ। ਇਹਨਾਂ ਨੇ ਤਾਂ ਜਾਣ ਕੇ ਕੋਈ ਵਿਰੋਧ ਕੱਢਦੇ ਆ ਮੇਰੇ ਨਾਲ। ਇਹਨਾਂ ਨੇ ਕਿਹਾ ਵੀ ਅਸੀਂ ਸਰਪੰਚੀ ਦਾ ਵਿਰੋਧ ਕਰਦੇ ਕਰਕੇ ਤੇ ਵੀ ਤਾਂ ਤੈਨੂੰ ਇੰਨੀ ਜਲੀਲ ਕਰਦੇ ਆ।
ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਕਿ ਇੱਕ ਦਾਰੂ ਪੀ ਕੇ ਜਿਹੜੀ ਗਾਲੀ ਗਲੋਚ ਲੋਕ ਕਰਦੇ ਆ।
ਕੋਈ ਗਾਲੀ ਗਲੋਚ ਨਹੀਂ ਕਰਦੇ, ਉਹ ਵੀਡੀਓ ਸਬੂਤ ਕਰ ਦੇਣ ਜੇ ਕੋਈ ਇੱਥੇ ਬੰਦਾ ਗਾਲੀ ਗਲੋਚ ਕਰਦਾ। ਗਾਲਾਂ ਤੇ ਇਹ ਕੱਢ ਕੇ ਅੰਦਰ ਵੜ ਜਾਂਦੇ ਆ। ਮੈਨੂੰ ਠੇਕੇ ਵਾਲਿਆਂ ਨੇ ਆਖਿਆ ਤੂੰ ਨਹੀਂ ਬੋਲਣਾ, ਮੈਂ ਨਹੀਂ ਬੋਲਦੀ। ਗਾਲਾਂ ਇਹ ਕੋਈ ਇੱਕ ਹਟਦਾ ਦੂਜਾ ਲੱਗ ਜਾਂਦਾ, ਮੈਂ ਫੇਰ ਵੀ ਨਹੀਂ ਬੋਲਦੀ। ਕੋਈ ਇੱਥੇ ਗਾਲਾਂ ਗਲੋਚ ਨਹੀਂ ਕਰਦੇ, ਕੋਈ ਬੰਦਾ ਦਾਰੂ ਨਹੀਂ ਪੀਂਦਾ ਇੱਥੇ ਆ ਕੇ। ਕੋਈ ਵਾਟਰ ਕੂਲਰ ਸਾਡਾ ਬਾਹਰ ਨਹੀਂ ਗਾ, ਕੋਈ ਗਲਾਸ ਬਾਹਰ ਨਹੀਂ ਰੱਖਿਆ ਗਾ, ਕੋਈ ਵੀ ਨਹੀਂ ਗਾ। ਇੱਕ ਸਾਲ ਦਾ ਸਾਡਾ ਐਗਰੀਮੈਂਟ ਹੋਇਆ, ਲਿਖ ਲਿਖਾ ਹੋਇਆ, ਇੱਕ ਸਾਲ ਦੇ ਮੈਂ ਪੈਸੇ ਲੈ ਕੇ ਆਪਦਾ ਲੈਣਾ ਦੇਣਾ ਲਾਇਆ ਏ।
ਹਾਂ, ਕੋਈ ਵੀ ਮੈਨੂੰ ਐਵੇਂ ਦਾ ਹੈ ਨਹੀਂ ਗਾ, ਉਹ ਠੇਕੇ ਵਾਲੇ ਨਾਲ ਗੱਲ ਕਰ ਲੈਣ, ਮੇਰੀ ਆਪਦੀ ਜਗ੍ਹਾ ਹੈ, ਮੈਂ ਆਪਦੀ ਜਗ੍ਹਾ ਤੇ ਕੰਮ ਕਰ ਸਕਦੀ ਹਾਂ ਆਪਦਾ। ਕੋਈ ਮੇਰੇ ਨਾਲ ਕਿਸੇ ਦਾ ਲੜਾਈ ਝਗੜਾ ਨਹੀਂ, ਕੋਈ ਕਿਸੇ ਨਾਲ ਮੇਰਾ ਵੰਡ ਵਿਰੋਧ ਨਹੀਂ ਗਾ। ਮੈਂ ਤਾਂ
ਹੁਣ ਇਸ ਵਿਸ਼ੇ ਨੂੰ ਲੈ ਕੇ ਠੇਕੇ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਹਾਂਜੀ, ਉਹਨਾਂ ਨਾਲ ਹੋਈ, ਜਦੋਂ ਉਹਨਾਂ ਤੋਂ ਹੁਣ ਅਸੀਂ ਲਿਖ ਲਿਖਾਈ ਕਰਾ ਲਿਆ, ਪੈਸਾ ਹੀ ਲੈ ਲਿਆ। ਉਹਨਾਂ ਦਾ ਵੀ ਕੀ ਕਸੂਰ ਆ, ਅਸੀਂ ਆਪਦੀ ਮਿਹਨਤ ਕੀਤੀ ਆ, ਆਪਦੀ ਘਰ ਦੀ ਮਜਬੂਰੀ ਆ ਸਾਡੀ ਕੋਈ। ਜਦੋਂ ਕੋਈ ਮੇਰੇ ਬੱਚਾ ਨਹੀਂ ਕਮਾਈ ਵਾਲਾ ਹੈਗਾ, ਬੰਦਾ ਮੇਰਾ ਨਹੀਂ ਕੰਮ ਕਰਦਾ, ਮੈਂ ਵੀ ਤਾਂ ਘਰ ਤੋਰਨਾ। ਇਹ ਚੜ੍ਹਤ ਸਿੰਘ ਤੋਂ ਹੀ ਮੈਂ ਪੁੱਛਿਆ ਸੀ ਪਹਿਲਾਂ, ਇਹਦੀ ਰਾਏ ਲਈ ਸੀਗੀ ਮੈਂ, ਇਹਨੇ ਮੈਨੂੰ ਆਖਿਆ ਵੀ ਰਖਵਾ ਲਾ, ਉਹ ਤੋਂ ਬਾਅਦ ਇਹ ਮੁੱਕਰ ਗਿਆ। ਪਹਿਲਾਂ ਰਖਵਾਉਣ 'ਚ ਵੀ ਸਹਿਮਤ ਸੀ, ਹੋਰ ਵੀ ਦੋ ਤਿੰਨ ਘਰ ਇੱਥੇ ਨਾਲ ਸਹਿਮਤ ਆ ਮੇਰੇ। ਇਹ ਤਾਂ ਚੁੱਕ ਦੇ ਵਿੱਚ ਆ ਕੇ ਇਹਨਾਂ ਨਾਲ ਮੇਰੀ ਵੀ ਲੜਾਈ ਹੋਈ ਸੀ, ਉਹਦੇ ਵਿੱਚ ਇਹਨਾਂ ਨੇ ਸਾਰਾ ਵਿਰੋਧ ਕੀਤਾ ਮੇਰੇ ਤੇ। ਐਂ ਦੋਸ਼ ਲਾਉਣ ਨੂੰ ਤਾਂ ਜਿੱਥੇ ਮਰਜ਼ੀ ਲਾਈ ਜਾਣੇ।
ਜਿਵੇਂ ਹਦਾਇਤ ਮੁਤਾਬਕ ਤਾਂ ਜਿਵੇਂ ਜਿਸ ਤਰ੍ਹਾਂ ਕਿਲੋ 1.5 ਕਿਲੋਮੀਟਰ ਦਾ ਪਿੰਡ ਤੋਂ ਬਾਹਰ ਹੋਣਾ ਚਾਹੀਦਾ ਠੇਕਾ, ਪਰ ਪਿੰਡ ਦੇ ਵਿੱਚ ਹੈ।
ਵੀਰ ਜੀ, ਪਹਿਲਾਂ ਵੀ ਪਿੰਡ ਦੇ ਵਿੱਚ ਹੀ ਸੀ, ਪਿੰਡ ਦੇ ਵਿਚਾਲੇ ਸੀ ਜਮਾਂ, ਉਹ ਤੋਂ ਬਾਅਦ ਵੀ ਪਿੰਡ 'ਚ ਹੀ ਸੀ। 5 ਸਾਲ ਹੋ ਗਏ ਠੇਕਾ ਪਿੰਡ ਦੇ ਵਿੱਚ ਹੀ ਆ, ਤੇ ਅੱਜ ਕੀ ਹੋ ਗਿਆ ਇੱਥੇ? ਨਾ ਕੋਈ ਜਦੋਂ ਇੱਥੇ ਖੜਦਾ ਨਹੀਂ। ਪਹਿਲਾਂ ਤਾਂ ਮੈਂ ਬੁੜੀ ਆ, ਮੈਂ ਕੋਈ ਬੰਦਾ ਨਹੀਂ ਭਾਇਆ ਗਾ ਇੱਥੇ, ਮੈਂ ਬੁੜੀ ਆ। ਜਦੋਂ ਮੈਂ ਆਪ ਠੇਕਾ ਚਲਾਉਂਦੀ ਆ, ਕੋਈ ਬੰਦਾ ਇੱਥੇ ਖੜੂਗਾ ਤੇ ਪਹਿਲਾਂ ਕਿਹਨੂੰ ਆ? ਜੇ ਕੋਈ ਗਲਤ ਬੋਲੂਗਾ ਪਹਿਲਾਂ ਮੈਨੂੰ ਸੁਣੂਗਾ, ਇਹਨਾਂ ਨੂੰ ਘਰੇ ਬੈਠਿਆਂ ਨੂੰ ਸੁਣੂਗਾ? ਮੈਂ ਕਿਵੇਂ ਗਲਤ ਹੋਣ ਦੇ ਸਕਦੀ ਆ? ਮੇਰੇ ਵੀ ਬੇਟੀਆਂ ਮਟਿਆਰਾਂ ਘਰੇ, ਕਦੇ ਵੀ ਗਲਤ ਨਹੀਂ ਹੋਣ ਦੇ ਸਕਦੀ। ਜੇ ਕੱਲ੍ਹ ਨੂੰ ਕੋਈ ਵੀ ਇੱਥੇ ਸ਼ਰਾਬ ਪੀ ਕੇ ਲੜਦਾ, ਬੋਲਦਾ, ਖਰਾਬ ਕਰਦਾ, ਫੇਰ ਮੈਨੂੰ ਕਹਿ ਸਕਦੇ ਮੈਂ ਜਿੰਦਰਾ ਲਾਉਣ ਨੂੰ ਤਿਆਰ ਆ, ਭਾਈ ਇੱਥੇ ਤਾਂ ਗੰਦ ਪੈਂਦਾ। ਮੈਂ ਕਦੇ ਵੀ ਐਵੇਂ ਨਹੀਂ ਹੋਣ ਦਿੰਦੀ। ਇਹਦਾ ਦੋਸ਼ ਲਾਈ ਜਾਂਦੇ ਮੇਰੇ ਤੇ, ਦੋਸ਼ ਤਾਂ ਵੱਡਿਆਂ ਵੱਡਿਆਂ ਨੂੰ ਨਹੀਂ ਬਖਸ਼ਿਆ ਲਾਉਣ ਵਾਲੇ।
ਮਸਲਾ ਜੀ ਇਹ ਹੈ ਕਿ ਜਿਹੜੀ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੀ ਹੈ, ਪੰਜਾਬ ਦੇ ਅੰਦਰ ਇਹ ਡਰਾਮੇ ਕੀਤੇ ਜਾ ਰਹੇ ਆ ਕਿ ਭਾਈ ਅਸੀਂ ਤਾਂ ਨਸ਼ੇ ਬੰਦ ਕਰਾ ਰਹੇ ਹਾਂ, ਅਸੀਂ ਤਾਂ ਨਸ਼ਿਆਂ ਨੂੰ ਬਹੁਤ ਮਾੜਾ ਸਮਝਦੇ ਹਾਂ। ਜਾਣੀ ਇੱਕ ਪਾਸੇ ਪਹਿਲਾਂ ਅਜੇ ਮਤਲਬ ਕੁਛ ਹੀ ਦਿਨ ਹੋਇਆ ਕਿ ਦੋ ਦਰਜਨਾਂ ਜਿਹੜੇ ਸ਼ਰਾਬ ਪੀ ਕੇ ਮਜੀਠੇ ਦੇ ਵਿੱਚ ਦੋ ਦਰਜਨ ਦੇ ਕਰੀਬ ਬੰਦੇ ਮਾਰੇ ਗਏ, ਤਾਂ ਉਹ ਹਜੇ ਗੱਲ ਠੰਡੀ ਨਹੀਂ ਪਈ, ਇੱਥੇ ਮੋਰਾਂ ਵਾਲੀ ਦੇ ਵਿੱਚ ਜਾਣੀ ਰੌਲਾ ਪੈ ਰਿਹਾ ਵੀ ਦੇਖੋ ਸ਼ਰਾਬਾਂ ਜਿਹੋ ਜਿਹੀ ਚੀਜ਼ ਹੈਗੀ ਆ ਵੀ ਭਾਈ ਆਬਾਦੀ 'ਚ ਤੁਸੀਂ ਨਾ ਰੱਖੋ, ਇਹਨਾਂ ਦਾ ਕਾਨੂੰਨ ਬਣਾਇਆ ਹੋਇਆ, ਇਹ ਕਹਿੰਦੇ ਆ ਕਿ ਆਬਾਦੀ ਤੋਂ 1 ਕਿਲੋਮੀਟਰ ਜਾਂ 2 ਕਿਲੋਮੀਟਰ ਬਾਹਰ ਹੋਣਾ ਚਾਹੀਦਾ। ਵੀ ਅਸੀਂ ਇਹ ਸਮਝਦੇ ਵੀ ਇਹ ਕਿਸੇ ਗੱਲ ਤੋਂ ਸਿੱਖਿਆ ਨਹੀਂ ਲੈਂਦੇ ਹੈਗੇ। ਮੋਰਾਂ ਵਾਲੀ ਪਿੰਡ ਦੀਆਂ ਔਰਤਾਂ ਬੈਠੀਆਂ ਸਾਡੀਆਂ ਭੈਣਾਂ, ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ। ਜਾਣੀ ਇੱਥੇ ਪਹਿਲਾਂ ਲਗਾਤਾਰ ਅੰਗੂਠੇ ਲਾ ਕੇ ਇੱਥੋਂ ਦੀ ਡੀਸੀ ਮੈਡਮ ਨੂੰ, ਐਸਐਸਪੀ ਮੈਡਮ ਨੂੰ, ਆਬਕਾਰੀ ਮਹਿਕਮੇ ਨੂੰ, ਜਾਣੀ ਸਾਰੇ ਅਧਿਕਾਰੀਆਂ ਨੂੰ ਘੱਟੋ ਘੱਟ ਤਿੰਨ ਤਿੰਨ ਵਾਰੀ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਜਿਹਦੇ ਕਰਕੇ ਜਾਣੀ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਹਨਾਂ ਨਾਲ ਗੱਲ ਕੀਤੀ। ਲੋਕ ਇਹਨਾਂ ਦਾ ਵਿਰੋਧ ਹੈ ਕਿ ਜਿਹੜਾ ਇਹ ਠੇਕਾ ਹੈ ਸਾਡੇ ਘਰਾਂ ਦੇ ਵਿੱਚ ਹੈ ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਸੜਕ ਸੰਨ ਹੈ, 10 ਕੁ ਫੁੱਟ ਦਾ ਹੀ ਫਰਕ ਹੈ। ਤਾਂ ਇਸ ਪਾਸੇ ਔਰਤਾਂ ਦਾ ਜਾਣੀ ਇੱਕ ਤਰ੍ਹਾਂ ਨਾਲ ਵੱਡੀ ਪੱਧਰ ਤੇ ਲੰਘ ਹੈ, ਤਾਂ ਜਦੋਂ ਸ਼ਰਾਬੀਆਂ ਦੇ ਆਪਾਂ ਨੂੰ ਪਤਾ ਹੀ ਹੈ ਹਾਲਤ ਆ, ਕਿਤੇ ਵਿਆਹ ਜਾ ਵੜਨ, ਸ਼ਾਦੀ 'ਚ ਜਾ ਵੜਨ, ਜਾਣੀ ਜੋ ਇਹਨਾਂ ਦੀ ਇੱਕ ਤਰ੍ਹਾਂ ਨਾਲ ਸ਼ਰਾਬ ਪੀ ਕੇ ਬੰਦਿਆਂ ਦੀ ਹਾਲਤ ਹੁੰਦੀ ਹੈ ਵੀ ਇੱਥੇ ਕਿਸੇ ਔਰਤ ਲੰਘੀ ਜਾਂਦੀ ਤਾਂ ਕੋਈ ਮਾੜਾ ਚੰਗਾ ਬੋਲਤਾ, ਇਸ ਕਿਸਮ ਦੀ ਗੱਲ ਬਣ ਗਈ, ਜਾਣੀ ਇੱਥੇ ਵੱਡੀ ਲੜਾਈ ਵੀ ਬਣ ਸਕਦੀ ਹੈ, ਲੋਕਾਂ ਦੇ ਸਿਰ ਵੀ ਪਾਟ ਸਕਦੇ ਆ। ਜਾਣੀ ਇਹ ਹਾਲਤਾਂ ਕਿ ਠੇਕਿਆਂ ਤੇ ਆਮ ਹੀ ਆਪਾਂ ਦੇਖਦੇ ਹਾਂ ਕਿ ਲੜਾਈਆਂ ਝਗੜੇ ਹੁੰਦੇ ਆ। ਤਾਂ ਇਹ ਮੰਗ ਹੈ ਲੋਕਾਂ ਦੀ ਕਿ ਜਿਹੜਾ ਇਹ ਠੇਕਾ ਹੈ ਇਸ ਪਿੰਡ ਤੋਂ ਘੱਟੋ ਘੱਟ ਕਿਲੋਮੀਟਰ ਬਾਹਰ ਜਾਵੇ, ਜੋ ਸਰਕਾਰੀ ਹਦਾਇਤਾਂ ਹੈਗੀਆਂ ਉਹਦੇ ਮੁਤਾਬਕ। ਜਾਣੀ ਪਹਿਲਾਂ ਇਹ 1 ਕਿਲੋਮੀਟਰ ਬਾਹਰ ਹੀ ਸੀਗਾ ਇੱਧਰ ਕਲੇਰਾਂ ਵਾਲੀ ਸਾਈਡ ਦੇ ਉੱਤੇ, ਜਾਣੀ ਉੱਥੋਂ 1 ਕਿਲੋਮੀਟਰ ਬਾਹਰ ਤੋਂ ਗਾਂਹ ਕਰਨ ਦੀ ਬਜਾਏ ਉਹਨੂੰ ਪਿੱਛੇ ਮਜ਼ਦੂਰਾਂ ਵਾਲੇ ਪਾਸੇ ਲਿਆ ਕੇ ਰੱਖਤਾ ਇਹਨਾਂ ਨੇ, ਜਿਹਦੇ 'ਚ ਹੁਣ ਸਰਪੰਚ ਸਾਹਿਬ ਦਾ ਕੀ ਵਰਸ਼ਨ ਹੈ ਇਹ ਤਾਂ ਅੱਡ ਗੱਲ ਹੈ, ਪਰ ਇਹਦਾ ਤੀਜੇ ਮਹੀਨੇ ਦੀ 30 ਤਰੀਕ ਨੂੰ ਮਤਾ ਪਾਇਆ ਹੋਇਆ ਕਿ ਇਹ ਠੇਕਾ ਜਿਹੜਾ 1 ਤੋਂ 2 ਕਿਲੋਮੀਟਰ ਜਾਣੀ ਪਿੰਡ ਤੋਂ ਬਾਹਰ ਕੀਤਾ ਜਾਵੇ। ਜਾਣੀ ਇਹਦੇ ਬਾਵਜੂਦ ਹੋਰ ਸਾਰੇ ਗੇੜੇ ਗੂੜੇ ਕੱਢ ਕੇ ਇੱਥੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਇਹਨਾਂ ਨੇ ਰੱਖਤਾ। ਮਜ਼ਦੂਰ ਇਸ ਦਾ ਵਿਰੋਧ ਕਰ ਰਹੇ ਆ ਵੀ ਭਾਈ ਜਿਹੜਾ ਠੇਕਾ ਇਹਨੂੰ ਬਾਹਰ ਕੱਢੋ ਇੱਥੋਂ। ਤਾਂ ਇਹਦੇ ਵਾਸਤੇ ਇੱਕ ਪਾਸੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੀ ਹੈ, ਦੂਜੇ ਪਾਸੇ ਜਾਣੀ ਇਹ ਹੈ ਵੀ ਨਸ਼ੇ ਘਰ ਘਰ ਪਹੁੰਚਾਉਣ ਦਾ ਆਪਦਾ ਜਿਹੜਾ ਕੰਮ ਹੈ ਉਹ ਵੀ ਕਰ ਰਹੀ ਆ। ਤਾਂ ਇਹਦੇ ਵਾਸਤੇ ਸਾਡੀ ਇਹ ਬੇਨਤੀ ਹੈ ਵੀ ਜਿਹੜਾ ਠੇਕਾ ਇੱਥੋਂ ਚੱਕਿਆ ਜਾਵੇ। ਉਹ ਸਾਡੀਆਂ ਮਾਵਾਂ ਭੈਣਾਂ ਇੱਥੇ ਬੈਠੀਆਂ ਤੇ ਅਸੀਂ ਇਹਦੇ ਵਾਸਤੇ ਹੋਰ ਲਾਮਬੰਦੀ ਕਰਨ ਦੇ ਯਤਨ ਵੀ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਇਹ ਗਿਣਤੀ ਹੈ ਜਿਹੜੀ ਜਟਾਈ ਜਾਵੇ, ਕਿਉਂਕਿ ਤੁਹਾਨੂੰ ਪਤਾ ਵੀ ਮਜ਼ਦੂਰਾਂ ਦੇ ਰੁਜ਼ਗਾਰ ਦਾ ਮਾਮਲਾ ਵੀ ਹੈਗਾ, ਹੋਰ ਹੈ, ਕੰਮੀ ਕਾਰੀ ਗਏ ਹੋਏ ਆ। ਤਾਂ ਇਸ ਵਾਸਤੇ ਕੁਛ ਸਾਡੇ ਸਾਥੀ ਇੱਥੇ ਬੈਠੇ ਆ, ਅਸੀਂ ਇਹਦੀ ਗਿਣਤੀ ਵੀ ਵਧਾਵਾਂਗੇ, ਘਰ ਘਰ ਵੀ ਜਾਵਾਂਗੇ, ਦਸਤਖਤੀ ਮੁਹਿੰਮ ਵੀ ਵਿੱਢਾਂਗੇ, ਜਾਣੀ ਅਸੀਂ ਇਸ ਘੋਲ ਨੂੰ ਜਾਣੀ ਹੋਰ ਮਘਾਵਾਂਗੇ ਇਸ ਵਾਸਤੇ ਜੇ ਠੇਕਾ ਨਹੀਂ ਚੱਕਿਆ ਜਾਂਦਾ ਤਾਂ। ਦੂਜੀ ਗੱਲ ਇਹ ਆ ਵੀ ਸਾਰੇ ਪ੍ਰਸ਼ਾਸਨ ਦੇ ਧਿਆਨ 'ਚ ਆ ਤੇ ਸਾਰਾ ਪ੍ਰਸ਼ਾਸਨ ਰਲ ਕੇ ਧੱਕੇ ਨਾਲ ਇਹ ਠੇਕਾ ਰਖਾ ਰਿਹਾ।
ਕੀ ਲੱਗਦਾ, ਪਿਛਲੇ ਦਿਨੀ ਡੀਸੀ Faridkot ਨੂੰ ਜੋ ਮੰਗ ਪੱਤਰ ਦਿੱਤਾ ਗਿਆ, ਉਹਨਾਂ ਵੱਲੋਂ 20 ਤਰੀਕ ਜਿਹੜੀ ਦਿੱਤੀ ਗਈ ਸੀ, ਤੇ ਕੋਈ ਉਸ ਤੋਂ ਬਾਅਦ ਗੱਲਬਾਤ ਹੋਈ ਹੈ ਤੁਹਾਡੀ ਉਹਨਾਂ ਨਾਲ ਕੋਈ?
ਅਸੀਂ ਬਾਰ-ਬਾਰ ਗਏ ਆ ਜੀ, ਅਸੀਂ ਡੀਸੀ ਮੈਡਮ ਨੂੰ ਮਿਲਣ ਵਾਸਤੇ ਵੀ ਗਏ ਆ, ਪਰ ਡੀਸੀ ਮੈਡਮ ਸਾਨੂੰ ਨਹੀਂ ਮਿਲੇ। ਐਸਐਸਪੀ ਮੈਡਮ ਨੂੰ ਮਿਲੇ ਆ, ਉਹਨਾਂ ਨੇ ਕਿਹਾ ਵੀ ਇਹ ਡੀਸੀ ਮੈਡਮ ਦਾ ਕੰਮ ਹੈ। ਜਾਣੀ ਇੱਕ ਦੂਜੇ ਤੇ ਪੱਲਾ ਝਾੜ ਰਹੇ ਆ, ਕੋਈ ਆਪਣੀ ਜ਼ਿੰਮੇਵਾਰੀ ਨਹੀਂ ਲੈ ਰਿਹਾ ਵੀ ਅਸੀਂ ਇਹਨੂੰ ਬਾਹਰ ਕੱਢਾਂਗੇ। ਅਸੀਂ ਇਹ ਸਮਝਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ, ਉਹਨੂੰ ਬਾਹਰ ਕੱਢਣਾ ਚਾਹੀਦਾ ਠੇਕਾ ਇੱਥੋਂ। ਉਹ ਪ੍ਰਬੰਧ ਕਰ ਸਕਦਾ ਇਹ, ਭਾਵੇਂ ਆਪਦਾ ਖੋਖਾ ਰੱਖ ਲੈਣ, ਭਾਵੇਂ ਉੱਥੇ ਕੋਈ ਆਪਦਾ ਮਤਲਬ ਕਮਰਾ ਪਾ ਲੈਣ, ਕੁਛ ਵੀ ਕਰ ਲੈਣ, ਪਰ ਇਹ ਪਿੰਡੋਂ ਬਾਹਰ ਜਾਵੇ। ਜੇ ਪ੍ਰਸ਼ਾਸਨ ਨਹੀਂ ਜ਼ਿੰਮੇਵਾਰੀ ਚੱਕਦਾ ਤਾਂ ਫਿਰ ਭਾਈ ਲੋਕਾਂ ਵਾਸਤੇ ਤਾਂ ਸੰਘਰਸ਼ ਹੈ, ਉਹ ਅਸੀਂ ਕਰ ਰਹੇ।
ਐਕਸਾਈਜ਼ ਦੇ ਵਿਭਾਗ ਨਾਲ ਕਿਸੇ ਗੱਲਬਾਤ ਹੋਈ ਹੈ?
ਐਕਸਾਈਜ਼ ਵਿਭਾਗ ਦੇ ਇਹਨਾਂ ਨੇ ਅਰਜ਼ੀਆਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ, ਅਸੀਂ ਗਏ ਸੀ ਉਹਦੇ, ਸਾਨੂੰ ਐਕਸਾਈਜ਼ ਵਿਭਾਗ ਵਾਲਾ ਕੋਈ ਨਹੀਂ ਮਿਲਿਆ, ਪਰ ਡੀਐਸਪੀ Faridkot ਨੇ ਐਕਸਾਈਜ਼ ਵਿਭਾਗ ਵਾਲਿਆਂ ਨਾਲ ਗੱਲ ਕੀਤੀ ਹੈ, ਸਾਡੇ ਸਾਹਮਣੇ ਕੀਤੀ ਹੈ। ਉਹਨਾਂ ਨੇ ਸਰਪੰਚ ਦਾ ਹੀ ਵਰਸ਼ਨ ਦਿੱਤਾ ਵੀ ਸਰਪੰਚ ਨੇ ਸਾਨੂੰ ਕਹਿ ਰੱਖ ਲਓ। ਸਰਪੰਚ ਦਾ ਇੱਕ ਪਾਸੇ 30 ਮਾਰਚ ਦਾ ਸਾਡੇ ਕੋਲੇ ਮਤਾ ਲੱਗਿਆ ਹੋਇਆ ਵੀ ਇਹ ਠੇਕਾ ਪਿੰਡੋਂ ਬਾਹਰ ਜਾਵੇ। ਨਵਾਂ ਮਤਾ ਕੋਈ ਪਾਇਆ ਹੋਵੇ ਨਾ ਪਾਇਆ ਹੋਵੇ, ਪਰ ਸਾਡਾ ਮਤਲਬ ਜੇ ਲੋਕ ਮੰਗ ਕਰ ਰਹੇ ਆ ਤੇ ਕਾਨੂੰਨਨ ਇਹ ਠੇਕਾ ਬਾਹਰ ਜਾਣਾ ਚਾਹੀਦਾ ਤਾਂ ਫਿਰ ਬਾਹਰ ਜਾਣਾ ਚਾਹੀਦਾ।
ਤੇ ਮੇਰੇ ਘਰ ਦੇ ਸਾਹਮਣੇ ਰੱਖਿਆ ਗਿਆ ਜੀ। ਅਸੀਂ ਡੀ ਸਾਹਿਬ ਨੂੰ ਮਿਲੇ ਹਾਂ, ਡੀਐਸਪੀ ਸਾਹਿਬ ਨੂੰ ਮਿਲੇ ਹਾਂ, ਐਸਐਸਪੀ ਸਾਹਿਬ ਨੂੰ ਮਿਲੇ ਹਾਂ, ਪਰ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਕਰਤਾਰ ਸੰਧਵਾਂ ਨੂੰ ਵੀ ਮਿਲੇ। ਤੇ ਇਹ ਸਰਪੰਚ ਜਿਹੜਾ ਸਰਪੰਚ ਦੀ ਮਾਤਾ ਜੀ, ਉਹ ਇਹ ਕਹਿ ਰਹੀ ਹੈ ਕਿ ਕਰਤਾਰ ਸੰਧਵਾਂ ਨੇ ਰਖਾਇਆ ਠੇਕਾ ਜੀ।
ਵੀ ਜਿੱਥੇ ਕੋਈ ਮਰਜ਼ੀ ਜ਼ੋਰ ਲਾਵੇ, ਜਿੱਥੇ ਮਰਜ਼ੀ ਭੱਜ ਲੈਣ, ਪਰ ਇਹ ਠੇਕਾ ਨਹੀਂ ਚੱਕਿਆ ਜਾ ਸਕਦਾ। ਤੇ ਇਸ ਕਰਕੇ ਹੀ ਇਹ ਧਰਨਾ ਲਾਇਆ ਜੀ ਵੀ ਇਹ ਚੱਕਣ ਵਾਸਤੇ ਜੀ। ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਵੀ ਕਿੰਨੀ ਦੂਰ ਆ ਠੇਕਾ ਜੀ ਘਰਾਂ ਤੋਂ ਜੀ। ਇਹ ਬਾਹਰ ਜਾਣਾ ਚਾਹੀਦਾ ਬਸ, ਸਾਡੀ ਇਹੀ ਮੰਗ ਆ ਬਸ।
ਧਰਨਾ ਜੀ ਠੇਕੇ ਕਰਕੇ ਲਾਇਆ ਜਾ ਰਿਹਾ, ਕਿਉਂਕਿ ਇਹ ਘਰਾਂ ਦੇ ਵਿੱਚ ਆਇਆ ਠੇਕਾ ਸਾਰਾ। ਕੀਤਾ ਕਰਾਇਆ ਸਾਰਾ ਪੰਚਾਇਤ ਦਾ ਹੀ ਕੰਮ ਆ ਜੀ। ਆ ਹੁਣ ਗਰੀਬ ਬੈਠੇ, ਤੁਸੀਂ ਦੱਸੋ ਵੀ ਮੇਰੇ ਜਿੱਡੇ ਜਿਹੜੇ 6-6 ਫੁੱਟ ਮੁੰਡੇ ਕੱਦ ਆ ਜਿਨ੍ਹਾਂ ਦੇ, ਅੱਜ ਕੱਲ੍ਹ ਭਰਤੀਆਂ ਵੇਖਣੀਆਂ ਪੰਜਾਬ ਪੁਲਿਸ ਦੀ ਜਾਂ ਕੋਈ ਜਾਂ ਟੀਚਰ ਲੱਗਿਆ ਕੋਈ, ਤੁਸੀਂ ਦੱਸੋ ਇਹ ਨਸ਼ਾ ਕਰਨਗੇ ਕਿ ਜਾਂ ਸਾਡੇ ਪਿੰਡ ਗਰਾਊਂਡ ਹੈ ਨਹੀਂਗਾ? ਤੇ ਤੁਸੀਂ ਦੱਸੋ ਆ ਠੇਕਾ ਦੇਖੋ ਇੱਥੇ ਰੱਖਦਾ ਲਿਆ ਕੇ। ਇੱਥੇ ਕੁਲਤਾਰ ਸੰਧਵਾਂ ਆਇਆ ਸੀਗਾ, ਇੱਥੇ ਸਾਡੇ ਮੇਲੇ ਤੇ ਆਇਆ ਸੀ ਕੁਲਤਾਰ ਸੰਧਵਾਂ, ਕਹਿੰਦਾ ਜੀ ਗਰਾਊਂਡ ਦੇਦਾ ਤੁਹਾਨੂੰ, ਜਿੰਮ ਦੇਤੀ ਕਾ ਨਾ ਜਿੰਮ ਦਿੱਤਾ ਨਾ ਗਰਾਊਂਡ ਦਿੱਤਾ, ਠੇਕਾ ਲਿਆ ਕੇ ਇੱਥੇ ਮਾਰਿਆ ਗਰੀਬਾਂ ਦੇ। ਤੁਸੀਂ ਦੱਸੋ ਸਹੀ ਕੀਤਾ? ਬੋਲਿਆ ਕਰੋ ਤੁਸੀਂ ਨਾਲ ਸਾਰੇ।
ਹਾਂ, ਠੀਕ ਆ, ਸਹੀ ਆ, ਬਾਕੀ ਜਾਂਦੇ ਵੀ ਸਹੀ ਗੱਲ ਆ।
ਇਹ ਚੋਰਾਂ ਨਾਲ ਕੁੱਤੀ ਰਲੀ ਆਈ। ਊਂ ਤਾਂ ਭਗਵੰਤ ਮਾਨ ਕਹਿ ਦਿੰਦਾ ਜੀ ਅਸੀਂ ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ। ਆ ਨਸ਼ੇ ਵਿਰੁੱਧ ਉਹਨਾਂ ਨੇ ਚਲਾਇਆ ਸੀ ਕੰਮ, ਤੇ ਹੁਣ ਦੱਸੋ ਇਹਨਾਂ ਦੇ ਆਪਦੇ ਐਮਐਲਏ ਕੋਲੋਂ ਤਾਂ ਚਿੱਟਾ ਫੜਿਆ ਗਿਆ ਸੀ।
ਇਸ ਵਿਸ਼ੇ ਨੂੰ ਲੈ ਕੇ ਜਾ ਕੇ ਮਿਲੇ ਹੋ ਤੁਸੀਂ ਫਿਰ ਦੁਬਾਰਾ ਤੇ ਕਿਸੇ ਸਪੀਕਰ ਨੂੰ ਜਾਂ ਐਮਐਲਏ ਨੂੰ?
ਕਿਹਨਾਂ ਨੂੰ ਜੀ? ਸਾਰਿਆਂ ਨੂੰ ਮਿਲੇ ਆ ਜੀ, ਧਰਨਾ ਵੀ ਲਾਇਆ, ਐਸਐਸਪੀ ਦਫ਼ਤਰ ਵੀ ਗਏ ਆ, ਡੀਸੀ ਦਫ਼ਤਰ ਵੀ ਗਏ ਆ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਵੀ ਠੇਕਾ ਬਾਹਰ ਜਾਵੇ ਜੀ ਇੱਥੋਂ ਬਸ।